ਆਪਣੇ ਬੱਚੇ ਜਿਹੜੇ ਹੁਣ ਜਾ ਰਹੇ ਨੇ, ਉੱਥੇ ਜਾ ਕੇ ਬਹੁਤ ਸਟਰਗਲ ਕਰ ਰਹੇ ਨੇ, ਠੀਕ ਹੈ ਨਾ? ਤੇ ਇਹੀ ਚੀਜ਼ ਮੈਂ ਆਪਣੇ ਬੱਚਿਆਂ ਨੂੰ ਸਿਖਾਉਣ ਦੇ ਲਈ ਉਰੇ ਲੈ ਕੇ ਆਇਆ ਕਿ ਅਸੀਂ ਇਹਨਾਂ ਪਿੰਡਾਂ ਚੋਂ ਇੱਥੋਂ ਉੱਠ ਕੇ ਗਏ ਹੋਏ ਆ ਕਿ it's it's not a magic stick, ਜਿਵੇਂ ਆਪਾਂ ਕਹਿ ਦਿੰਦੇ ਕਿ ਉੱਥੇ ਜਾ ਕੇ ਇੱਕ ਰਾਤੋਂ ਰਾਤ ਅਸੀਂ ਸਾਰੇ ਪਰਿਵਾਰ ਨੂੰ ਬਦਲ ਦਾਂਗੇ, ਸਾਰੇ ਪਿੰਡ ਨੂੰ ਬਦਲ ਦਾਂਗੇ। It take lot of time, lot of time and take lot of effort.
ਤੁਸੀਂ ਘਰ ਨੂੰ ਨਹੀਂ ਚੁਣਿਆ, ਘਰ ਤੁਹਾਡਾ ਉਸੇ ਸਮੇਂ ਦਾ ਪੁਰਾਣਾ ਖੜਾ ਹੈਗਾ, ਤਾਂ ਤੁਸੀਂ ਚੁਣਿਆ ਵੀ ਇੱਥੇ ਜਿਹੜੀ ਇੱਕ factory ਹੈ ਘਰ ਦੇ ਬੈਕ ਸਾਈਡ, ਇਹ ਲਗਾਈ ਹੈ ਤੁਸੀਂ ਨੇ।
ਇਹ ਕੀ ਹੈ ਕਿ ਤੁਹਾਨੂੰ ਬਿਜ਼ਨਸ ਘਰ ਬਣਾ ਕੇ ਤਾਂ ਕਦੇ ਵੀ ਦੇ ਦੂਗਾ, ਪਰ ਜਿਹੜਾ ਤੁਹਾਡੀ ਘਰ ਆ, ਕੋਠੀ ਆ, ਉਹ ਤੁਹਾਨੂੰ ਕਦੇ ਬਿਜ਼ਨਸ ਬਣਾ ਕੇ ਨਹੀਂ ਦੇਊਗਾ, ਕਿਉਂਕਿ ਪਹਿਲੇ ਦਿਨ ਤੋਂ ਹੀ ਤੁਹਾਡਾ ਐਕਸਪੈਂਸ ਸ਼ੁਰੂ ਹੋ ਜਾਂਦਾ ਹੈਗਾ।
ਫਿਊਚਰ ਕਿਵੇਂ ਦੇਖਦੇ ਹੋ? ਜਿਵੇਂ ਤੁਸੀਂ, ਤੁਹਾਡਾ ਬੱਚਾ ਵੀ ਨਾਲ ਹੈਗਾ, ਕਈ ਵਾਰੀ ਬੱਚਿਆਂ ਦਾ ਮਨ ਨਹੀਂ ਲੱਗਦਾ ਹੁੰਦਾ ਇੱਥੇ।
ਪਲਾਨ ਇਹੀ ਹੈ ਕਿ ਅਸੀਂ ਹਰ ਸਾਲ ਸਮਰ ਹੌਲੀਡੇਜ਼ ਦੇ ਵਿੱਚ ਇਹਨਾਂ ਨੂੰ, ਬੱਚਿਆਂ ਨੂੰ ਇੱਥੇ ਲੈ ਕੇ ਆਈਏ। ਇਹ ਸਿੱਖਣ ਨਾਲ, ਜਿਵੇਂ ਸਾਡੇ ਬਜ਼ੁਰਗਾਂ ਨੇ ਸਾਨੂੰ ਟਰੈਕਟਰ ਨੌਂ ਸਾਲ, ਦਸ ਸਾਲ ਦਾ ਫੜਾਤਾ ਸੀ। ਇਕੱਲੇ america ਦੇ ਵਿੱਚ ਹੀ ਨਹੀਂ, ਅਸੀਂ ਬਾਕੀ ਕੰਟਰੀ ਦੇ ਵਿੱਚ ਆਲਰੇਡੀ ਦੁਬਈ, ਓਮਾਨ, ਕਤਰ, ਹਰ ਇੰਡ- ਹਰ ਕੰਟਰੀ ਦੇ ਵਿੱਚ ਅਸੀਂ ਇਹਨੂੰ ਸਪਲਾਈ ਕਰਨਾ ਸ਼ੁਰੂ ਕਰ ਦਿੱਤਾ। ਅਸੀਂ ਪਹਿਲਾਂ ਰਾ ਮਟੀਰੀਅਲ ਲੈਂਦੇ ਹਾਂ, ਰਾ ਮਟੀਰੀਅਲ ਤੋਂ ਬਾਅਦ ਉਹ ਕਟਿੰਗ ਪ੍ਰੋਸੈਸ 'ਚ ਜਾਂਦਾ, ਕਟਿੰਗ ਪ੍ਰੋਸੈਸ ਤੋਂ ਬਾਅਦ ਉਹ ਸਾਡਾ ਹੀਟ ਟਰੀਟਮੈਂਟ ਦੇ ਵਿੱਚ ਜਾਂਦਾ ਤੇ ਹੀਟ ਟਰੀਟਮੈਂਟ ਤੋਂ ਬਾਅਦ ਅਸੀਂ ਉਹਨੂੰ ਮਸ਼ੀਨਿੰਗ ਦੇ ਵਿੱਚ ਲੈ ਕੇ ਆਉਂਦੇ।
ਸਮਾਂ ਸੀ ਵੀ ਜਦੋਂ ਪੰਜਾਬੀ ਇੱਥੋਂ ਜ਼ਮੀਨਾਂ ਵੇਚ ਕੇ ਉਧਰ ਜਾਣ ਲੱਗੇ ਸੀ, ਤਾਂ ਇਹ ਕਿਵੇਂ ਦਿਮਾਗ 'ਚ ਆਇਆ ਵੀ ਇੱਥੋਂ ਜਿਹੜਾ ਬਿਜ਼ਨਸ ਆ ਉਹ ਸ਼ੁਰੂ ਕਰਨਾ ਹੈਗਾ?
ਅਲੱਗ-ਅਲੱਗ ਟ੍ਰੇਨਿੰਗਸ ਕੰਡਕਟ ਕਰਕੇ ਬਹੁਤ ਹੀ ਅ, ਅੱਛੇ ਜਿਹੜੇ ਨੇ ਸਾਡੇ ਵਰਕਰ, ਅਸੀਂ ਉਹਨਾਂ ਨੂੰ ਟ੍ਰੇਨਿੰਗ ਵਗੈਰਾ ਦੇ ਕੇ ਅਸੀਂ ਇਹ ਸਭ ਤੋਂ ਪਹਿਲਾ ਪ੍ਰੋਜੈਕਟ ਲਿਆ ਤੇ ਅਸੀਂ ਲੱਕਲੀ ਅਮਰੀਕਨ ਪੈਟਰੋਲੀਅਮ ਇੰਸਟੀਚਿਊਟ ਦਾ ਅ, ਉਰੇ ਲਾਇਸੈਂਸ ਪਹਿਲਾ ਪੰਜਾਬ ਦੇ ਵਿੱਚ ਅਸੀਂ ਅ, ਆਪਣੇ ਨਾਮ ਕਰ ਲਿਆ। ਜਦੋਂ ਅਸੀਂ ਜਿਹੜਾ ਮਟੀਰੀਅਲ ਅਸੀਂ ਆਪਣੇ ਸਪੈਸੀਫਿਕੇਸ਼ਨ ਦੇ ਹਿਸਾਬ ਦੇ ਨਾਲ ਖਰੀਦਦੇ ਹਾਂ, ਉਹਦੇ ਲਈ ਸਾਨੂੰ ਸਟਾਰਟਿੰਗ ਦੇ ਵਿੱਚ ਕਾਫੀ ਮੁਸ਼ਕਲ ਆਈ ਤੇ ਉਸ ਤੋਂ ਬਾਅਦ ਅਸੀਂ ਅ, ਆਪਣੇ ਜਿਹੜੇ ਵੈਂਡਰ ਨੇ, ਅਸੀਂ ਉਹਨਾਂ ਨੂੰ ਡਿਵੈਲਪ ਕੀਤਾ ਗਾ, ਠੀਕ ਹੈ ਨਾ, ਜਿਹੜੇ ਉਹਨਾਂ ਨੂੰ ਆਪਣੀਆਂ ਰਿਕੁਆਇਰਮੈਂਟਸ ਦਿੱਤੀਆਂ ਨੇ।
ਸੰਗਰੂਰ ਦੇ ਗੁਰਦਾਸਪੁਰਾ ਪਿੰਡ ਦੇ ਹਰਜੀਤ ਸਿੰਘ ਦੋ ਹਜ਼ਾਰ ਪੰਜ ਦੇ ਵਿੱਚ ਮਕੈਨੀਕਲ ਇੰਜੀਨੀਅਰ ਕਰਨ ਤੋਂ ਬਾਅਦ america ਜਾਂਦੇ ਨੇ। america ਵੀਹ ਸਾਲ ਲਗਾਤਾਰ ਉੱਥੇ ਵੱਖ-ਵੱਖ ਬਿਜ਼ਨਸਾਂ ਦੇ ਵਿੱਚ ਕੰਮ ਕਰਦੇ ਨੇਗੇ। ਤਾਂ ਇਸ ਤੋਂ ਬਾਅਦ ਉਹਨਾਂ ਦੇ ਆਪਣੇ ਉੱਥੇ ਇਸ ਸਮੇਂ ਬਿਜ਼ਨਸ ਨੇ, ਤਾਂ ਉਹਨਾਂ ਨੇ ਇੱਕ ਨਵੇਂ ਆਈਡੀਏ ਦੇ ਤਹਿਤ ਸੰਗਰੂਰ ਦੇ ਵਿੱਚ ਆ ਕੇ ਆਪਣੇ ਘਰ ਦੇ ਵਿੱਚ ਜਿਹੜੀ ਇੱਕ factory ਲਾਈ ਹੈਗੀ, ਜਿੱਥੇ ਕਿ ਉਹ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਨਟ ਬੁਲਟ ਨੇਗੇ ਜਾਂ ਇਹ ਮਸ਼ੀਨ ਜਿਹੜੀ ਤੁਸੀਂ ਦੇਖ ਰਹੇ ਹੋ, ਜਿਵੇਂ ਇਹਦੇ 'ਚ ਜਿਹੜੇ ਬੁਲਟ ਯੂਜ਼ ਹੋਏ ਹੋਏ ਨੇਗੇ, ਉਹ ਸਾਰੇ ਇਹ ਇੱਥੇ factory ਦੇ ਵਿੱਚ ਤਿਆਰ ਕਰ ਰਹੇ ਨੇਗੇ। ਤਾਂ ਸਭ ਤੋਂ ਜਿਹੜੀ ਵੱਡੀ ਗੱਲ ਹੈ ਕਿ ਉਹ ਪੂਰੀ famliy ਸਮੇਤ ਇਸ ਸਮੇਂ ਆਪਣੇ ਪਰਿਵਾਰ ਨੂੰ ਲੈ ਕੇ ਵਾਪਸ ਇੱਥੇ ਇੰਡੀਆ ਆ ਕੇ ਉਹਨਾਂ ਨੇ factory ਦੀ ਸ਼ੁਰੂਆਤ ਕੀਤੀ ਹੈਗੀ। ਤੇ ਸਭ ਤੋਂ ਵੱਡੀ ਗੱਲ ਹੈ ਜਿਹੜੀ ਕਿ ਉਹਨਾਂ ਨੇ ਜਿਹੜੇ ਪਾਰਟਸ ਨੇਗੇ, ਇਹਨਾਂ ਦੀ ਜਿਹੜੀ ਮਾਰਕੀਟਿੰਗ ਹੈਗੀ ਉਹ ਯੂ ਐਸ ਏ ਦੇ ਵਿੱਚ ਕਰ ਰਹੇ ਨੇ। ਹਰਜੀਤ ਸਿੰਘ ਸਾਡੇ ਨਾਲ, ਉਹਨਾਂ ਨਾਲ ਗੱਲ ਗੱਲ ਕਰਦੇ ਹਾਂ। ਹਰਜੀਤ ਜੀ, ਕਿਵੇਂ ਤੁਸੀਂ ਪਹਿਲਾਂ ਤਾਂ ਇਹ ਦੱਸੋ ਵੀ ਤੁਹਾਡੀ ਜਰਨੀ ਕਿਸ ਤਰ੍ਹਾਂ ਦੀ ਸੀ, ਕਿਵੇਂ ਤੁਸੀਂ america ਗਏ, ਉੱਥੇ ਜਾ ਕੇ ਮਤਲਬ ਲੰਮਾ ਸਮਾਂ ਮਿਹਨਤ ਕੀਤੀ। ਜਿਵੇਂ ਅਸੀਂ ਦੇਖ ਰਹੇ ਹਾਂ ਕਿ ਪੰਜਾਬੀ ਮਿਹਨਤ ਬਹੁਤ ਕਰਦੇ ਆ, ਪਰ ਇੱਕ ਸਮਾਂ ਸੀ ਵੀ ਜਦੋਂ ਪੰਜਾਬੀ ਇੱਥੋਂ ਜ਼ਮੀਨਾਂ ਵੇਚ ਕੇ ਉਧਰ ਜਾਣ ਲੱਗੇ ਸੀ, ਤਾਂ ਇਹ ਕਿਵੇਂ ਦਿਮਾਗ 'ਚ ਆਇਆ ਵੀ ਇੱਥੋਂ ਜਿਹੜਾ ਬਿਜ਼ਨਸ ਆ ਉਹ ਸ਼ੁਰੂ ਕਰਨਾ ਹੈਗਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੋ ਹਜ਼ਾਰ ਪੰਜ ਦੇ ਵਿੱਚ ਆਫਟਰ ਜਦੋਂ ਮੇਰੀ ਬੀਟੈਕ ਫਿਨਿਸ਼ ਹੋ ਗਈ, ਉਸ ਤੋਂ ਬਾਅਦ ਮੈਂ ਯੂ ਐਸ ਗਿਆ। ਉੱਥੇ ਐਮਟੈਕ ਤੋਂ, ਬੀਟੈਕ ਤੋਂ ਬਾਅਦ ਕਾਫੀ ਸਟਰਗਲ ਹੋਈ ਤੇ ਬਟ ਮੇਰੀ job ਕਹਿ ਲਓ ਗੁੱਡ ਲੱਕ ਦੇ ਨਾਲ ਐਜ਼ ਮਕੈਨੀਕਲ ਇੰਜੀਨੀਅਰ ਪਹਿਲੇ ਦਿਨ ਤੋਂ ਹੀ ਉੱਥੇ ਲੱਗ ਗਈ। ਉਸ ਤੋਂ ਬਾਅਦ ਅੱਗੇ ਵਧਦੇ ਵਧਦੇ ਮੈਂ ਆਇਲ ਐਂਡ ਗੈਸ ਦੇ ਵਿੱਚ ਐਂਟਰੀ ਕੀਤੀ। ਆਇਲ ਐਂਡ ਗੈਸ ਦੇ ਵਿੱਚ ਅਸੀਂ ਡਿਫਰੈਂਟ ਟਾਈਪ ਆਫ ਜਿਹੜਾ ਕੰਟਰੋਲ ਸਿਸਟਮ ਆ, ਰਿਗਸ ਦੇ ਉੱਤੇ ਲੱਗਦਾ, ਆਇਲ ਰਿਗਸ ਦੇ ਉੱਤੇ ਲੱਗਦਾ, ਉਹ ਅਸੀਂ ਬਣਾਉਣੇ ਸ਼ੁਰੂ ਕੀਤੇ। ਰੀਸੈਂਟਲੀ ਅਮਰੀਕਨ ਪੈਟਰੋਲੀਅਮ ਇੰਸਟੀਚਿਊਟ ਦੇ ਅੰਡਰ ਅਸੀਂ ਆਪਣਾ ਪੰਜਾਬ ਦਾ ਸਭ ਤੋਂ ਪਹਿਲਾ ਲਾਇਸੈਂਸ ਲਿਆ, ਜਿਹੜਾ ਕਿ almost two and half three year ਦੇ ਵਿੱਚ ਸਾਨੂੰ ਸਾਡੀ ਸਾਰੀ ਟੀਮ ਟੀਮ ਨੂੰ ਟ੍ਰੇਨਿੰਗ ਦੇ ਕੇ, america ਤੋਂ ਆਨਲਾਈਨ ਅਸੀਂ ਟ੍ਰੇਨਿੰਗ, ਅਲੱਗ-ਅਲੱਗ ਟ੍ਰੇਨਿੰਗਸ ਕੰਡਕਟ ਕਰਕੇ, ਬਹੁਤ ਹੀ ਅੱਛੇ ਜਿਹੜੇ ਨੇ ਸਾਡੇ ਵਰਕਰ, ਅਸੀਂ ਉਹਨਾਂ ਨੂੰ ਟ੍ਰੇਨਿੰਗ ਵਗੈਰਾ ਦੇ ਕੇ ਅਸੀਂ ਇਹ ਸਭ ਤੋਂ ਪਹਿਲਾ ਪ੍ਰੋਜੈਕਟ ਲਿਆ। ਤੇ ਅਸੀਂ ਲੱਕਲੀ ਅਮਰੀਕਨ ਪੈਟਰੋਲੀਅਮ ਇੰਸਟੀਚਿਊਟ ਦਾ ਉਰੇ ਲਾਇਸੈਂਸ ਪਹਿਲਾ ਪੰਜਾਬ ਦੇ ਵਿੱਚ ਅਸੀਂ ਆਪਣੇ ਨਾਮ ਕਰ ਲਿਆ। ਤੇ ਮੇਨਲੀ ਇਹ ਹੈ ਕਿ ਜਿਹੜੀ ਇਹ ਪ੍ਰੋਡਕਟ ਆ, ਇਹ ਬਹੁਤ ਹੀ ਸਪੈਸ਼ਲ ਪ੍ਰੋਡਕਟ ਆ। ਮਾਈਨਸ ਪਚੱਤਰ ਡਿਗਰੀ ਫਾਰਨਹਾਈਟ ਤੋਂ ਲੈ ਕੇ ਤਿੰਨ ਸੌ ਪੰਜਾਹ ਡਿਗਰੀ ਫਾਰਨਹਾਈਟ ਤੱਕ ਟਿਕਣ ਵਾਲਾ ਇਹ ਨਟ, ਜਿਵੇਂ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਇਹ ਸਪੈਸ਼ਲ ਹਰ ਨਟ ਦੇ ਉੱਤੇ ਸਾਡਾ ਆਪਣਾ ਲਾਇਸੈਂਸ ਆ, ਹਰ ਨਟ ਦੇ ਉੱਤੇ ਆਪਣੀ ਇੱਕ ਸਪੈਸ਼ਲਟੀ ਸੀਲ ਲੱਗੀ ਹੋਈ ਹੈਗੀ ਅਤੇ ਹਰ ਨਟ ਦੇ ਉੱਤੇ ਹੀ ਨਟ ਦਾ ਨੰਬਰ ਲਿਖ ਲਿਖਿਆ ਗਿਆ, ਸੀਰੀਅਲਾਈਜੇਸ਼ਨ ਕੀਤੀ ਹੋਈ ਹੈਗੀ। ਤੇ ਇਹੋ ਜਿਹਾ ਕੁਆਲਿਟੀ ਦਾ ਕੰਮ ਅਸੀਂ ਇਸ ਪਿੰਡ ਦੇ ਵਿੱਚ, ਗੁਰਦਾਸਪੁਰੇ ਪਿੰਡ ਦੇ ਵਿੱਚ ਤੇ ਅਸੀਂ ਸ਼ੁਰੂ ਕੀਤਾ ਗਾ। ਤੇ ਅਸੀਂ thanks ਕਰਦੇ ਹਾਂ ਪੰਜਾਬ ਗਵਰਨਮੈਂਟ ਦਾ, ਅੰਡਰ ਇਨਵੈਸਟ ਪੰਜਾਬ ਪ੍ਰੋਗਰਾਮ ਉਹਨਾਂ ਨੇ ਸਾਡੀ ਡੀਸੀ ਸੰਗਰੂਰ ਨੇ, ਸਰਦਾਰ ਚੀਮਾ ਜੀ ਨੇ, ਮੈਡਮ ਭਰਾਜ ਨੇ ਤੇ ਭਗਵੰਤ ਮਾਨ ਜੀ ਨੇ, ਉਹਨਾਂ ਨੇ ਸਾਡੀ ਬਹੁਤ ਹੀ ਜ਼ਿਆਦਾ ਇਸ ਪ੍ਰੋਜੈਕਟ ਦੇ ਵਿੱਚ ਪੂਰੇ ਲਾਉਣ ਦੇ ਵਿੱਚ ਸਿੰਗਲ ਵਿੰਡੋ ਸਿਸਟਮ ਦੇ ਰਾਹੀਂ ਬਹੁਤ ਹੈਲਪਫੁਲ ਕੀਤੀ ਆ। C L U, change of land use ਦੇ ਅੰਡਰ ਅਸੀਂ ਇਹ ਕਹਿੰਦੇ ਆ ਕਿ ਜਿਵੇਂ ਆਪਣੇ ਪੰਜਾਬੀ ਉੱਥੇ ਇੱਥੋਂ ਵੇਚ ਕੇ ਜਾ ਰਹੇ ਨੇ, ਇਨਸਟੈਡ ਆਫ ਵੇਚ ਕੇ ਜਾਣ ਨਾਲੋਂ ਤੁਸੀਂ ਇੱਥੇ ਆ ਕੇ ਆਪਣਾ ਲੈਂਡ ਯੂਜ਼ ਚੇਂਜ ਕਰਵਾ ਕੇ ਤੁਸੀਂ ਉੱਥੋਂ ਆ ਕੇ ਪਰਤ ਕੇ ਆਪਣੀ ਬਹੁਤ ਹੀ ਛੋਟੀਆਂ-ਛੋਟੀਆਂ ਮਾਈਕਰੋ ਇੰਡਸਟਰੀਜ਼ ਲਾ ਸਕਦੇ ਹੋਗੇ। ਆਲ ਓਵਰ america ਦੇ ਵਿੱਚ ਕੀ ਹੈਗੀ ਕਿ ਤੁਸੀਂ ਬਹੁਤ ਜ਼ਿਆਦਾ ਡਿਮਾਂਡ ਆ, not only in America, all over world ਦੇ ਵਿੱਚ ਹਰ ਛੋਟੀ ਛੋਟੀ ਪਲੇਟ ਤੋਂ ਲੈ ਕੇ ਚਮਚੇ, ਹਰ ਚੀਜ਼ ਦੀ ਡਿਮਾਂਡ ਆ। ਪਰ ਇਨਸਟੈਡ ਆਫ ਆਪਾਂ ਚੀਜ਼ ਨੂੰ ਵੇਚ ਕੇ ਇੱਕਦਮ ਡਿਸੀਜਨ ਲੈ ਕੇ, ਇੱਕਦਮ ਜਿਹੜਾ ਵੀ ਡਿਸੀਜਨ ਲਿਆ ਜਾਂਦਾ, ਬਹੁਤ ਹੀ ਗਲਤ ਡਿਸੀਜਨ ਲਿਆ ਜਾਂਦਾ। ਉਹਦੇ ਬਾਰੇ ਪਹਿਲਾਂ ਸਟੱਡੀ ਕਰੋ। ਆਪਣੇ ਬੱਚੇ ਜਿਹੜੇ ਹੁਣ ਜਾ ਰਹੇ ਨੇ, ਉੱਥੇ ਜਾ ਕੇ ਬਹੁਤ ਸਟਰਗਲ ਕਰ ਰਹੇ ਨੇ।
ਠੀਕ ਹੈ ਨਾ? ਤੇ ਇਹੀ ਚੀਜ਼ ਮੈਂ ਆਪਣੇ ਬੱਚਿਆਂ ਨੂੰ ਸਿਖਾਉਣ ਦੇ ਲਈ ਉਰੇ ਲੈ ਕੇ ਆਇਆ ਕਿ ਅਸੀਂ ਇਹਨਾਂ ਪਿੰਡਾਂ ਚੋਂ ਇੱਥੋਂ ਉੱਠ ਕੇ ਗਏ ਹੋਏ ਆ ਕਿ it's it's not a magic stick, ਜਿਵੇਂ ਆਪਾਂ ਕਹਿ ਦਿੰਦੇ ਕਿ ਉੱਥੇ ਜਾ ਕੇ ਇੱਕ ਰਾਤੋਂ ਰਾਤ ਅਸੀਂ ਸਾਰੇ ਪਰਿਵਾਰ ਨੂੰ ਬਦਲ ਦਾਂਗੇ, ਸਾਰੇ ਪਿੰਡ ਨੂੰ ਬਦਲ ਦਾਂਗੇ।
ਹੂੰ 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 ਹੂੰ
It take lot of time, lot of time and take lot of effort.
ਇੱਕ ਤਾਂ ਸਾਨੂੰ ਜਿਹੜੀ ਤੁਹਾਡੀ ਜਿਵੇਂ ਜਿਹੜੀ ਮਿੰਨੀ factory ਤੁਸੀਂ ਲਗਾਈ ਹੈਗੀ, ਇਹਦੇ ਬਾਰੇ ਵੀ ਦੱਸੋ।
ਹਾਂਜੀ
ਇੱਕ ਜਿਵੇਂ ਦੋ ਸਵਾਲ ਇਹਦੇ 'ਚ ਖੜੇ ਹੁੰਦੇ ਆ ਵੀ ਜਿਵੇਂ ਤੁਸੀਂ ਇੱਥੇ ਹੀ ਆਪਣੇ ਪਿੰਡ ਨੂੰ, ਗੁਰਦਾਸਪੁਰਾ ਨੂੰ ਹੀ ਕਿਉਂ ਚੁਣਿਆ? ਤੇ ਦੂਜਾ ਮੇਰਾ ਸਵਾਲ ਇਹ ਹੈ ਵੀ ਜਿਵੇਂ ਬਹੁਤ ਸਾਰੇ ਜਿਹੜੇ ਐਨ ਆਰ ਆਈ ਇੱਥੇ ਆਉਂਦੇ ਆ, ਉਹ ਜਾਂ ਤਾਂ ਘਰ ਪਾਉਂਦੇ ਆ ਕਾਫੀ ਜ਼ਿਆਦਾ, ਮਤਲਬ ਵੱਡੇ, ਕਈ ਵਾਰ ਤਿੰਨ ਤਿੰਨ ਮੰਜ਼ਲੀਆਂ ਕੋਠੀਆਂ ਅਸੀਂ ਜਲੰਧਰ ਸਾਈਡ ਦੇਖਦੇ ਆ।
ਹਾਂਜੀ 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 ਹਾਂਜੀ
ਤਾਂ ਤੁਸੀਂ ਦੱਸਿਆ ਸੀ ਵੀ ਤੁਸੀਂ ਘਰ ਨੂੰ ਨਹੀਂ ਚੁਣਿਆ, ਘਰ ਤੁਹਾਡਾ ਉਸੇ ਸਮੇਂ ਦਾ ਪੁਰਾਣਾ ਖੜਾ ਹੈਗਾ, ਤਾਂ ਤੁਸੀਂ ਚੁਣਿਆ ਵੀ ਇੱਥੇ ਜਿਹੜੀ ਇੱਕ factory ਹੈ ਘਰ ਦੇ ਬੈਕ ਸਾਈਡ, ਇਹ ਲਗਾਈ ਆ ਤੁਸੀਂ ਨੇ।
ਹਾਂਜੀ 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 ਇੱਕ ਨਾ america ਦੇ ਵਿੱਚ ਕਹਾਵਤ ਆ, "Business can make a home and home can not make a business."
ਹਾਂ ਹਾਂ
ਇਹ ਕੀ ਹੈ ਕਿ ਤੁਹਾਨੂੰ ਬਿਜ਼ਨਸ ਘਰ ਬਣਾ ਕੇ ਤਾਂ ਕਦੇ ਵੀ ਦੇ ਦੂਗਾ, ਪਰ ਜਿਹੜਾ ਤੁਹਾਡੀ ਘਰ ਆ, ਕੋਠੀ ਆ, ਉਹ ਤੁਹਾਨੂੰ ਕਦੇ ਬਿਜ਼ਨਸ ਬਣਾ ਕੇ ਨਹੀਂ ਦੇਊਗਾ, ਕਿਉਂਕਿ ਪਹਿਲੇ ਦਿਨ ਤੋਂ ਹੀ ਤੁਹਾਡਾ ਐਕਸਪੈਂਸ ਸ਼ੁਰੂ ਹੋ ਜਾਂਦਾ ਹੈਗਾ।
ਹਾਂ ਹਾਂ ਹੂੰ
ਤਾਂ ਹਮੇਸ਼ਾ ਹੀ ਮੈਂ ਤਾਂ ਸਾਰਿਆਂ ਨੂੰ ਰਿਕੁਐਸਟ ਇਹੀ ਕਰੂੰਗਾ ਕਿ ਜਿਹੜੇ ਪਹਿਲਾਂ ਆਉਂਦੇ ਨੇ, ਪਹਿਲਾਂ ਤੁਸੀਂ ਆਪਣੇ ਪਿੰਡ ਦੇ, ਚਲੋ ਆਪਾਂ ਤਾਂ ਖੜੇ ਹੋ ਗਏ ਹੁਣ, ਜਿਹੜੇ ਆਪਣੇ ਮਦਦ ਕਰੋ, ਠੀਕ ਹੈ ਨਾ, ਵੰਡ ਛਕੋ।
ਹੂੰ ਹੂੰ ਹੂੰ
ਆਪਣੀ ਇਹ ਥ੍ਰੈਟ ਥਿਊਰੀ ਆ ਵੀ ਆਪਣੇ ਗੁਰੂ ਸਾਹਿਬ ਆਪਾਂ ਨੂੰ ਕਹਿ ਕੇ ਗਏ ਨੇ ਕਿ ਆਪਣਾ ਉਹਦੇ ਵਿੱਚ ਇਹ ਨਹੀਂ ਹੈਗਾ ਕਿ ਆਪਾਂ ਵੀ ਬਾਹਰ ਜਾ ਕੇ ਕੋਈ ਵੰਡ ਛਕਣ ਵਾਲੀ ਚੀਜ਼ ਕਰਨੀ ਆ, ਆਪਣੀ ਜਿਹੜੀ ਮਿਹਨਤ ਹੈਗੀ ਉਹਨੂੰ ਵੀ ਆਪਾਂ ਵੰਡ ਕੇ ਛਕ ਸਕਦੇ ਆਂਗੇ।
ਹੂੰ
ਆਪਾਂ ਸਾਰੇ ਇਕੱਠੇ ਮਿਹਨਤ ਕਰਕੇ ਅੱਗੇ ਵੱਧ ਸਕਦੇ ਹਾਂ ਬੇਸਿਕ।
ਇਹ ਜਿਵੇਂ ਤੁਸੀਂ ਜਿਹੜਾ ਇਹ ਮਟੀਰੀਅਲ ਹੈ ਕਿੱਥੋਂ ਖਰੀਦਦੇ ਹੋ? ਜਿਵੇਂ ਤੁਸੀਂ ਦੱਸਿਆ ਕਿ ਤੁਹਾਡੀ ਜਿਹੜੀ ਮਾਰਕੀਟਿੰਗ ਹੈ ਮੇਨ ਉਹ ਯੂ ਐਸ ਏ ਦੇ ਵਿੱਚ ਹੀ ਕਰਦੇ ਹੋ ਇੱਥੋਂ ਬਣਾ ਕੇ, ਤਾਂ ਉਹਦੇ 'ਚ ਮਤਲਬ ਕਿਸ ਤਰ੍ਹਾਂ ਕੋਈ ਮੁਸ਼ਕਲਾਂ ਤਾਂ ਨਹੀਂ ਆਉਂਦੀਆਂ ਜਿਵੇਂ ਇੱਥੋਂ ਮਟੀਰੀਅਲ ਤੁਸੀਂ ਖਰੀਦਦੇ ਹੋ ਸਾਰਾ?
ਹਾਂਜੀ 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 ਨਹੀਂ, ਇਹਦੇ ਵਿੱਚ ਕੀ ਹੈ ਕਿ ਜਦੋਂ ਅਸੀਂ ਜਿਹੜਾ ਮਟੀਰੀਅਲ ਅਸੀਂ ਆਪਣੇ ਸਪੈਸੀਫਿਕੇਸ਼ਨ ਦੇ ਹਿਸਾਬ ਦੇ ਨਾਲ ਖਰੀਦਦੇ ਹਾਂ, ਉਹਦੇ ਲਈ ਸਾਨੂੰ ਸਟਾਰਟਿੰਗ ਦੇ ਵਿੱਚ ਕਾਫੀ ਮੁਸ਼ਕਲ ਆਈ ਤੇ ਉਸ ਤੋਂ ਬਾਅਦ ਅਸੀਂ ਆਪਣੇ ਜਿਹੜੇ ਵੈਂਡਰ ਨੇ ਅਸੀਂ ਉਹਨਾਂ ਨੂੰ ਡਿਵੈਲਪ ਕੀਤਾ ਗਾ, ਠੀਕ ਹੈ ਨਾ, ਜਿਹੜੇ ਉਹਨਾਂ ਨੂੰ ਆਪਣੀਆਂ ਰਿਕੁਆਇਰਮੈਂਟਸ ਦਿੱਤੀਆਂ ਨੇ ਕਿ ਅਸੀਂ ਇੰਨੀ ਸਾਨੂੰ ਇਹਦੇ ਵਿੱਚ ਇੰਨੀ ਮਾਤਰਾ ਦੀ ਇੰਨੀ ਆਇਰਨ ਚਾਹੀਦੀ ਆ, ਕੋਬਾਲਟ ਚਾਹੀਦੀ ਆ, ਜਿੰਨੀਆਂ ਉਹਦੇ ਵਿੱਚ ਸਪੈਸੀਫਿਕੇਸ਼ਨਸ ਨੇ ਉਹ ਸਾਨੂੰ ਆਪਣੀ ਹਿਸਾਬ ਦੇ ਨਾਲ ਅਸੀਂ ਤਿਆਰ ਕਰਵਾਇਆ।
ਹੂੰ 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 ਹੂੰ
ਸਟਾਰਟਿੰਗ ਦੇ ਵਿੱਚ ਨੋ ਡਾਊਟ ਪ੍ਰੋਬਲਮ ਆਉਂਦੀ ਹੈ ਹਰ ਚੀਜ਼ ਦੇ ਵਿੱਚ, ਪਰ ਹੁਣ ਕੋਈ ਪ੍ਰੋਬਲਮ ਨਹੀਂ।
ਹੂੰ ਹੂੰ
ਹੁਣ ਸਾਡੇ ਜਿਹੜੇ ਸੈਟਅਪ ਹੋ ਚੁੱਕੇ ਨੇ, ਉਹਨਾਂ ਨੂੰ ਵੀ ਪਤਾ ਕਿ ਸਾਡੀ ਹਾਈ ਸਟਰੈਂਥ ਬੋਲਟਿੰਗ ਆ ਗਈ, ਕਿੰਨੀ ਸਾਡੀ ਰਿਕੁਆਇਰਮੈਂਟ ਆ ਗਈ।
ਹੂੰ ਹੂੰ ਇਹ ਕਿਵੇਂ ਕਿਵੇਂ ਤੁਸੀਂ ਥੋੜਾ ਦੱਸੋਗੇ ਵੀ ਜਿਵੇਂ ਦਰਸ਼ਕਾਂ ਨੂੰ ਵੀ ਕਿਹੜੀ ਕਿਹੜੀ ਚੀਜ਼ ਕਿਸ ਤਰ੍ਹਾਂ ਤਿਆਰ ਹੁੰਦੀ ਹੈ ਇੱਥੇ?
ਨਹੀਂ, ਬਹੁਤ ਹੀ ਬਹੁਤ ਹੀ ਸਿੰਪਲ ਜੀ ਪ੍ਰੋਸੈਸ ਆ।
ਹੂੰ
ਅਸੀਂ ਪਹਿਲਾਂ ਰਾ ਮਟੀਰੀਅਲ ਲੈਂਦੇ ਆ, ਰਾ ਮਟੀਰੀਅਲ ਤੋਂ ਬਾਅਦ ਉਹ ਕਟਿੰਗ ਪ੍ਰੋਸੈਸ 'ਚ ਜਾਂਦਾ, ਕਟਿੰਗ ਪ੍ਰੋਸੈਸ ਤੋਂ ਬਾਅਦ ਉਹ ਸਾਡਾ ਹੀਟ ਟਰੀਟਮੈਂਟ ਦੇ ਵਿੱਚ ਜਾਂਦਾ ਤੇ ਹੀਟ ਟਰੀਟਮੈਂਟ ਤੋਂ ਬਾਅਦ ਅਸੀਂ ਉਹਨੂੰ ਮਸ਼ੀਨਿੰਗ ਦੇ ਵਿੱਚ ਲੈ ਕੇ ਆਉਂਦੇ ਆਂਗੇ।
ਹੂੰ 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 ਠੀਕ ਹੈ।
ਉਸ ਤੋਂ ਬਾਅਦ ਸਾਡਾ ਜਿਵੇਂ ਆਪਾਂ ਕਿਹਾ ਵੀ ਹਰ ਜਗ੍ਹਾ ਦੇ ਉੱਤੇ ਤੁਸੀਂ ਮਾਰਕ ਦੇਖੋਗੇ, ਉਹਦੀ ਉਹਦੀ ਜਿਹੜੀ ਬਕਾਇਦਾ ਹੀਟ ਨੰਬਰ ਲਿਖਿਆ ਜਾਊਗਾ ਤੇ ਉਸ ਤੋਂ ਬਾਅਦ ਹਰ ਸਾਡਾ ਜਿਹੜਾ ਤੁਸੀਂ ਇਕਵਿਪਮੈਂਟ ਵੀ ਦੇਖੋਗੇ ਸਾਰਾ ਕੈਲੀਬ੍ਰੇਟਡ ਇਕਵਿਪਮੈਂਟ ਆ।
ਹੂੰ ਹੂੰ
ਕੱਲੀ ਕੱਲੀ ਚੀਜ਼ ਸਾਡੀ ਤਿੰਨ ਮਹੀਨੇ ਬਾਅਦ ਦੁਬਾਰਾ ਚੈੱਕ ਹੁੰਦੀ ਆ, ਮੇਕ ਸ਼ੋਰ ਕਿ ਉਹ ਟੋਲਰੈਂਸ ਦੇ ਵਿੱਚ ਰਹੇ ਅਤੇ ਇੰਟਰਨੈਸ਼ਨਲ ਸਟੈਂਡਰਡ ਦੇ ਹਿਸਾਬ ਨਾਲ ਰਹੇ।
ਹੂੰ ਹੂੰ
ਕੱਲੇ america ਦੇ ਵਿੱਚ ਹੀ ਨਹੀਂ, ਅਸੀਂ ਬਾਕੀ ਕੰਟਰੀ ਦੇ ਵਿੱਚ ਆਲਰੇਡੀ ਦੁਬਈ, ਓਮਾਨ, ਕਤਰ, ਹਰ ਹਰ ਕੰਟਰੀ ਦੇ ਵਿੱਚ ਅਸੀਂ ਇਹਨੂੰ ਸਪਲਾਈ ਕਰਨਾ ਸ਼ੁਰੂ ਕਰ ਚੁੱਕੇ ਹਾਂ।
ਹੂੰ ਹੂੰ ਜਿਵੇਂ ਜਿਹੜਾ ਤੁਸੀਂ ਇਹ ਬਾਹਰ ਜਿਹੜਾ ਪੁਰਜਾ ਤਿਆਰ ਕੀਤਾ, ਜਿਹੜਾ ਤੁਸੀਂ ਦੱਸ ਰਹੇ ਸੀ ਕਿ ਜਿਹੜਾ ਉੱਥੇ ਕੰਮ ਆਉਂਦਾ ਹੈਗਾ, ਤਾਂ ਇਹ ਆਰਡਰ ਕਿੱਥੋਂ ਮਿਲਿਆ ਹੈਗਾ?
ਇਹ ਐਕਚੁਅਲੀ ਇਹ ਆਰਡਰ ਸਾਨੂੰ, ਇਹ ਤਾਂ ਡੈਮੋ ਯੂਨਿਟ, ਮੈਂ ਇੱਥੇ ਡੈਮੋ ਯੂਨਿਟ ਲੈ ਕੇ ਆਇਆਗਾ, ਕਿਉਂਕਿ ਆਪਣੇ ਪਿੰਡਾਂ ਦੇ ਵਿੱਚ ਸਭ ਤੋਂ ਪਹਿਲਾਂ ਅਗਲਾ ਕਹਿੰਦਾ ਕਿ ਨਟ ਬੋਲਟ ਨੇ ਲੱਗਦੇ ਕਿੱਥੇ ਨੇ?
ਹੂੰ ਹਾਂ।
ਠੀਕ ਆ, ਇਹ ਸਾਡੀ ਇੱਕ ਸਿਸਟਰ ਕੰਪਨੀ ਆ। ਉਹ ਸਿਸਟਰ ਕੰਪਨੀ ਤੋਂ ਉਰੇ ਕੁਐਸਚਨ ਦਾ ਆਨਸਰ ਦੇਣ ਲਈ ਮੈਂ ਇੱਕ ਡੈਮੋ ਯੂਨਿਟ ਲੈ ਕੇ ਆਇਆ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਇਹ ਲੱਗਦੇ ਵੀ ਨੇ ਤੇ ਹਰ ਰਿਗ ਦੇ ਉੱਤੇ, ਦੁਨੀਆ ਦੀ ਕੋਈ ਵੀ ਰਿਗ ਹੋਵੇ, ਉਹਦੇ ਉੱਤੇ ਇਹੀ ਨਟ ਬੋਲਟ ਲੱਗਦੇ ਹੈਗੇ।
ਹਾਂ ਹੂੰ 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 ਤਾਂ ਹੁਣ ਫਿਊਚਰ ਕਿਵੇਂ ਦੇਖਦੇ ਹੋ?
ਹਾਂਜੀ।
ਜਿਵੇਂ ਤੁਸੀਂ, ਤੁਹਾਡਾ ਬੱਚਾ ਵੀ ਨਾਲ ਹੈਗਾ, ਕਈ ਵਾਰੀ ਬੱਚਿਆਂ ਦਾ ਮਨ ਨਹੀਂ ਲੱਗਦਾ ਹੁੰਦਾ ਇੱਥੇ, ਤਾਂ ਫਿਰ ਫਿਊਚਰ ਦਾ ਕੀ ਪਲਾਨ ਹੈ ਹੁਣ?
ਹਾਂਜੀ। ਨਹੀਂ, ਬੱਚੇ ਸਾਡੇ ਮੇਰੇ ਇਹਨਾਂ ਦੀ ਫਿਲਹਾਲ ਤਾਂ ਇਹਨਾਂ ਦੀ ਸਮਰ ਹੌਲੀਡੇਜ਼ ਚੱਲ ਰਹੀਆਂ ਨੇ ਤੇ ਅਸੀਂ ਪਲਾਨ ਇਹੀ ਹੈ ਕਿ ਅਸੀਂ ਹਰ ਸਾਲ ਸਮਰ ਹੌਲੀਡੇਜ਼ ਦੇ ਵਿੱਚ ਇਹਨਾਂ ਨੂੰ, ਬੱਚਿਆਂ ਨੂੰ ਇੱਥੇ ਲੈ ਕੇ ਆਈਏ।
ਹੂੰ ਹੂੰ
ਇਹ ਸਿੱਖਣ ਨਾਲ, ਜਿਵੇਂ ਸਾਡੇ ਬਜ਼ੁਰਗਾਂ ਨੇ ਸਾਨੂੰ ਟਰੈਕਟਰ ਨੌਂ ਸਾਲ ਦਸ ਸਾਲ ਦਾ ਫੜਾਤਾ ਸੀ, ਤਾਂ ਅਸੀਂ ਇਦਾਂ ਹੀ ਇਹਨਾਂ ਨੂੰ ਨੌਂ ਦਸ ਸਾਲ ਦੇ ਨੂੰ ਜੇ ਹੁਣ ਇੱਥੇ ਸਿੱਖ ਕੇ ਤੇ ਉਵੇਂ ਅੱਗੇ ਵਧਣਗੇ, ਇਹਨਾਂ ਨੂੰ ਪਤਾ ਲੱਗੂਗਾ ਕਿ what's my father is doing, ਹੈ ਨਾ, ਮੇਰੇ ਪਿਤਾ ਜੀ ਕੀ ਕਰ ਰਹੇ ਨੇ।
ਹੂੰ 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 ਹੂੰ
ਤੇ ਜੇ ਆਪਾਂ ਉਹਨਾਂ ਨੂੰ ਨਾਲ ਜੋੜਾਂਗੇ ਨਹੀਂ, ਹੁਣ ਮੈਂ ਉਰੇ ਵੀ ਦੇਖਦਾ, ਪਹਿਲਾਂ ਬੱਚਿਆਂ ਨੂੰ ਦੱਸਦੇ ਨਹੀਂ ਕੁਛ ਫੈਮਲੀਜ਼, ਤੇ ਉਹ ਤੋਂ ਬਾਅਦ ਜਦੋਂ ਅਠਾਰਾਂ ਸਾਲ ਦੇ, ਚਲੋ ਜੀ ਜਹਾਜ਼ ਚੜ੍ਹ ਦੋ, ਉੱਥੇ ਜਾ ਕੇ ਆਪੀ ਸੈੱਟ, ਉੱਥੇ ਪ੍ਰੋਬਲਮ ਬਹੁਤ ਆਉਂਦੀਆਂ ਨੇ।
ਹੂੰ
ਠੀਕ ਹੈ ਨਾ? ਇਹ ਚੀਜ਼ਾਂ ਨੂੰ ਆਪਾਂ ਨੂੰ ਆਪਾਂ ਨੂੰ ਪ੍ਰੀ ਪਲੈਨਿੰਗ ਕਰਨ ਦੀ ਜ਼ਰੂਰਤ ਆ ਸਾਰੇ ਪੰਜਾਬੀਆਂ ਨੂੰ ਤੇ ਸਾਰਿਆਂ ਨੂੰ ਹੀ ਮਿਹਨਤ ਕਰਨ ਦੀ ਜ਼ਰੂਰਤ ਆ। ਆਪਾਂ ਤਾਂ ਹੱਥ ਜੋੜ ਕੇ ਪੰਜਾਬ ਦੀ ਤਰੱਕੀ ਵਾਸਤੇ, ਸਾਡਾ ਇਹ ਦੇਸ਼ ਆ, ਸਾਡਾ ਪੰਜਾਬ ਆ, ਅਸੀਂ ਅੱਗੇ ਤਰੱਕੀ ਵਾਸਤੇ ਅਸੀਂ ਇਹਦੇ ਨਾਲ ਜੁੜੇ ਰਹਾਂਗੇ ਜਦ ਤੱਕ ਜਿਉਂਦੇ ਹਾਂ।
ਕਈ ਵਾਰੀ ਇੱਕ ਇਹ ਸਵਾਲ ਆਉਂਦਾ, ਜਿਵੇਂ ਜਿਹੜੇ ਵੀ ਲੋਕ ਦੇਖਦੇ ਹੁੰਦੇ ਆ, ਕਈ ਵਾਰੀ ਸਾਡੇ ਲੋਕਾਂ ਦਾ ਹੁੰਦਾ ਵੀ ਸ਼ੁਰੂ ਕਰ ਲਿਆ, ਪਤਾ ਨਹੀਂ ਚੱਲੂ, ਪਤਾ ਨਹੀਂ ਨਾ।
ਹਾਂਜੀ
ਤੁਸੀਂ ਇਹ ਜ਼ਰੂਰ ਦੱਸੋ ਵੀ ਜਿਵੇਂ ਤੁਸੀਂ ਹੁਣ ਸ਼ੁਰੂਆਤ ਕੀਤੀ ਹੈ, ਤਾਂ ਇਹਦੇ 'ਚ ਤੁਹਾਡਾ ਪ੍ਰੋਫਿਟ ਕਿਸ ਤਰ੍ਹਾਂ ਦਾ ਹੈਗਾ ਮਤਲਬ?
ਹਾਂਜੀ। ਨਹੀਂ, ਸਾਡਾ ਪ੍ਰੋਫਿਟ ਮਾਰਕੀਟ ਇਹਦੇ ਨਾਲ ਮਾਰਜਨ ਆ ਜਿਹੜਾ ਬਹੁਤ ਵਧੀਆ ਹੈਗਾ ਸਾਡਾ, ਤੇ ਜਿਵੇਂ ਕਿ ਆਪਾਂ ਹੁਣ ਸਾਰੇ ਤਾਂ ਡਿਸਕਲੋਜ਼ ਨਹੀਂ ਕਰ ਸਕਦੇ, ਬਟ ਅਸੀਂ ਬਹੁਤ ਖੁਸ਼ ਹਾਂ।
ਹੂੰ
ਇੱਕ ਸਾਲ ਦੇ ਵਿੱਚ ਅਸੀਂ ਜਿੱਥੋਂ ਜਦ ਤੋਂ ਸ਼ੁ- ਜਨਵਰੀ ਤੋਂ ਸਾਡੇ ਕੋਲ ਲਾਇਸੈਂਸ ਆਇਆ, ਜਨਵਰੀ ਤੋਂ ਹੁਣ ਤੱਕ ਮੈਂ ਇਹ ਕਹਿ ਸਕਦਾ ਵੀ ਅਸੀਂ ਸੱਤ ਕੰਟਰੀਜ਼ ਆਲਰੇਡੀ ਕਵਰ ਕਰ ਲਈਆਂ ਨੇ ਵਰਲਡ ਦੇ ਵਿੱਚ। ਸੱਤ ਕੰਟਰੀ ਦੇ ਵਿੱਚ ਅਸੀਂ ਮਟੀਰੀਅਲ ਆਲਰੇਡੀ ਉੱਪਰ ਦਾ ਕਰਤਾ ਸਾਡਾ।
ਕਿੰਨੇ ਲੋਕਾਂ ਨੂੰ ਕੰਮ ਦੇ ਰਹੇ ਹੋ ਇਸ ਸਮੇਂ?
ਅਸੀਂ ਤੀਹ ਪਲੱਸ ਲੋਕਾਂ ਨੂੰ ਕੰਮ ਦੇ ਰਹੇ ਹਾਂ, ਡਾਇਰੈਕਟਲੀ ਔਰ ਇਨਡਾਇਰੈਕਟਲੀ। ਡਾਇਰੈਕਟਲੀ ਹੁੰਦਾ ਕਿ ਕੁਝ ਬੰਦੇ ਇੱਥੇ ਕੰਮ ਕਰ ਰਹੇ ਨੇ, ਕੁਝ ਬੰਦੇ ਟਰਾਂਸਪੋਰਟ ਲਾ ਲਓ, ਜਿਹੜੇ ਵੀ ਬੰਦੇ ਇਨਡਾਇਰੈਕਟਲੀ, ਉਸ ਤਰ੍ਹਾਂ ਸਾਡੇ ਨਾਲ ਤੀਹ ਪਲੱਸ ਬੰਦੇ ਕੰਮ ਕਰ ਰਹੇ ਨੇ ਇਸ ਵਕਤ।
ਸੋ ਪੰਜਾਬ ਲਈ ਤੇ ਪੰਜਾਬ ਦੀ ਮਿੱਟੀ ਦੇ ਲਈ ਕਿਤੇ ਨਾ ਕਿਤੇ ਇੱਕ ਚੰਗੀ ਖਬਰ ਹੈ, ਕਿ ਚੰਗਾ ਸੁਨੇਹਾ ਹੈਗਾ ਕਿ ਜਿਹੜੇ ਪੰਜਾਬੀ ਨੌਜਵਾਨ ਨੇ ਉੱਥੇ ਚੰਗਾ ਪੈਸਾ ਕਮਾਉਣ ਤੋਂ ਬਾਅਦ, ਜਦੋਂ ਇੱਕ ਸਮੇਂ ਖਬਰਾਂ ਇਹ ਆ ਰਹੀਆਂ ਸੀ ਕਿ ਲੋਕ ਨੇ ਜਿਹੜੇ ਐਨ ਆਰ ਆਈ ਨੇ ਉਹ ਉੱਥੋਂ ਜ਼ਮੀਨਾਂ ਵੇਚ ਕੇ ਉੱਥੇ ਬਿਜ਼ਨਸ ਕਰ ਰਹੇ ਨੇ, ਤਾਂ ਇੱਥੇ ਕਿ ਬਹੁਤ ਸਕੂਨ ਦੇਣ ਵਾਲੀ ਖਬਰ ਹੈ ਕਿ ਨੌਜਵਾਨ ਹੈ ਜਿਹੜਾ ਉਸਨੇ ਆਪਣਾ ਬਿਜ਼ਨਸ ਹੈ ਜਿਹੜਾ ਉਹ ਆਪਣੇ ਘਰ ਤੋਂ ਸ਼ੁਰੂ ਕਰਿਆ ਹੈਗਾ ਤੇ ਇੱਥੇ ਹੀ family ਨਾਲ ਆਇਆ ਹੈਗਾ, ਤੇ ਇਸ ਸਮੇਂ ਉਸ ਨੂੰ ਜਿਹੜਾ ਚੰਗਾ ਮੁਨਾਫਾ ਹੈਗਾ। ਤੇ ਇਸ ਤੋਂ ਇਲਾਵਾ ਜਿਹੜੇ ਉਹਨਾਂ ਨੇ ਦੱਸਿਆ ਹੈਗਾ ਕਿ ਤੀਹ ਦੇ ਕਰੀਬ ਲੋਕਾਂ ਨੂੰ ਉਹ ਡਾਇਰੈਕਟ ਇਨਡਾਇਰੈਕਟ ਜਿਹੜਾ ਹੈ ਇਸ ਕੰਪਨੀ ਰਾਹੀਂ ਜਿਹੜਾ ਕੰਮ ਦੇ ਰਹੇ ਨੇਗੇ। Summer News ਤੋਂ ਕੁਲਵੀਰ ਸਿੰਘ, ਸੰਗਰੂਰ।